ਸਰ।
ਸਰ, ਕਿੱਥੇ ਅੱਗ ਲੱਗੀ ਹੈ?
ਅੱਗ ਇੱਥੇ ਸਪੋਰਟ ਫੈਕਟਰੀ ਲੱਗੀ ਸੀ ਸਰ।
ਕਿੱਥੇ ਕਰਕੇ ਹੈ ਫੈਕਟਰੀ ਹੈ?
ਹਾਂਜੀ।
ਕਿਹੜੀ ਜਗ੍ਹਾ ਤੇ ਹੈ ਫੈਕਟਰੀ?
ਇਹ ਦਾਨਿਸ਼ ਮੰਦਰ।
ਕਦੋਂ ਤੁਹਾਨੂੰ ਪਤਾ ਲੱਗਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਸਰ ਸਾਨੂੰ ਲੱਗਾ ਪੌਣੇ ਸੱਤ ਵਜੇ, ਇਹ ਕੋਲ ਆਈ ਇਹਨਾਂ ਦੀ ਫੈਕਟਰੀ ਵਾਲੇ ਲੇਬਰ ਵਾਲਿਆਂ ਦੀ।
ਕਿੰਨੀ ਕਿੰਨੀਆਂ ਗੱਡੀਆਂ ਲੱਗ ਗਈਆਂ ਅੱਗ ਬੁਝਾਉਣ ਤੋਂ?
ਅੱਗ ਤੇ ਆਹੀ ਪੰਜਾਹ ਕੁ ਦੇ ਲਾਗੇ ਲੱਗ ਗਈਆਂ ਗੱਡੀਆਂ।
ਪੰਜਾਹ ਗੱਡੀਆਂ।
ਹਾਂਜੀ, ਕਿਉਂਕਿ ਵੱਡੇ ਵੱਡੇ ਟੈਂਕਰ ਆਏ ਨਾ, ਇੱਕ ਟੈਂਕਰ ਦੇ ਵਿੱਚ ਚਾਰ ਗੱਡੀਆਂ ਸਟੋਰ ਹੋ ਜਾਂਦੀਆਂ ਤੇ ਟੈਂਕਰ ਕਾਫੀ ਲੱਗ ਚੁੱਕੇ।
ਤੁਹਾਡੇ ਜਿਹੜੇ ਅਧਿਕਾਰੀ ਨੇ ਇੱਥੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਸੀਗੀ। ਗੱਲਬਾਤ ਦੇ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਦਰਾਂ ਤੋਂ ਸੋਲਾਂ ਗੱਡੀਆਂ ਹੀ ਹੱਲੇ ਤੱਕ ਲੱਗੀਆਂ।
ਗੱਡੀਆਂ ਜਿਹੜੀਆਂ ਨਾ, ਉਹ ਉਹਨਾਂ ਨੇ ਟੈਂਕਰ ਦੇ ਹਿਸਾਬ ਨਾਲ ਕਿਹਾ, ਕਿਉਂਕਿ ਟੈਂਕਰ ਦੇ ਵਿੱਚ ਚਾਰ ਗੱਡੀਆਂ ਜਿਹੜੀਆਂ, ਮਤਲਬ ਕਿ ਚਾਰ ਗੱਡੀਆਂ ਦਾ ਪਾਣੀ ਸਟੋਰ ਹੋ ਜਾਂਦਾ, ਬਾਰਾਂ ਹਜ਼ਾਰ ਲੀਟਰ ਹੈ ਨਾ।
ਅੱਛਾ, ਵੱਡੀਆਂ ਗੱਡੀਆਂ ਜਿਹੜੀਆਂ, ਉਹਨਾਂ ਦਾ ਕਹਿਣ ਦਾ ਮਤਲਬ।
ਹਾਂਜੀ, ਵੱਡੀਆਂ ਗੱਡੀਆਂ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਤੇ ਉਹ ਤੁਸੀਂ ਫੈਕਟਰੀ ਆਹੀ ਸਪੋਰਟਸ ਫੈਕਟਰੀ ਸਰ।
ਹੂੰ ਫੈਕਟਰੀ ਕਿਸ ਚੀਜ਼ ਦੀ ਸੀ? ਹੂੰ ਪਤਾ ਲੱਗਾ ਕੁਛ ਅੱਗ ਲੱਗਣ ਦਾ ਕਾਰਨ ਕੀ ਸੀ?
ਅੱਗ ਲੱਗਣ ਦਾ ਕਾਰਨ ਨਹੀਂ ਪਤਾ ਚੱਲ ਸਕਿਆ।
ਜੀ।
ਹਾਂਜੀ, ਕਿਉਂਕਿ ਅਸੀਂ ਮੌਕੇ ਤੇ ਆਏ ਤੇ ਅੱਗ ਕਾਫੀ ਜ਼ਿਆਦਾ ਸੀ ਤੇ ਆਪਾਂ ਮੌਕੇ ਤੇ ਅੱਗ ਬੁਝਾਉਣੀ ਸ਼ੁਰੂ ਕਰਤੀ।
ਹੂੰ ਹੁਣ ਅੱਗ ਦੇ ਉੱਤੇ ਕਾਬੂ?
ਹਾਂਜੀ, ਹੁਣ ਅੱਗ ਤੇ ਕਾਬੂ ਪੈ ਚੁੱਕਿਆ ਵਾ, ਬਸ ਥੋੜਾ ਬਹੁਤਾ ਥੱਲੇ ਧੂੰਆਂ ਜਿਹਾ ਵਾ, ਬਾਕੀ ਕਲੀਅਰ ਆ। ਹਾਂਜੀ, ਕਿਉਂਕਿ ਉਹ ਲੇਬਰ ਵਾਲੇ ਜਿਹੜੇ ਆ, ਉਹ ਸਮਾਨ ਆਪਣਾ ਜਿਹੜੇ ਫੋਲਦੇ ਪਏ ਆ ਤੇ ਉਹ ਥੋੜਾ ਟਾਈਮ ਲੱਗਣਾ।